ਹਾਂ ਫੜ ਜਾ ਫੜ ਜਾ ਆ ਗਿਆ ਇੱਕ ਬੰਦਾ ਹੈ ਮਾਈਕ ਬੰਦਾ ਹੈ ਮਾਈਕ ਫੜ ਲੈਣਾ ਮਾਈਕ ਉਹ ਮੇਰੇ ਪਾਪਾ ਫੜੋ ਯਾਰ ਬਾਈ ਇਹ ਕਰਨਾ ਹੈ ਦੇਖੀ ਮਾਈਕ ਦੀਵੇ ਕਰਦਾ ਯਾਰ ਮਾਈਕ ਫਾਈਟ ਹੋ ਰਹੀ ਹੈ ਛੇਤੀ ਬਾਈ ਕਰੋ ਸ਼ੁਰੂ ਕਰਦੇ ਹਾਂ ਕਰਦੇ ਹਾਂ ਜੀ ਦੱਸ ਦਿਓ ਜੀ ਤੋ ਰੈਡੀ ਹੋ ਬਾਈ ਮਾਈਕ ਆਨ ਕਰ ਰਿਹਾ ਮਾਈਕ ਬੰਦ ਰੈਡੀ ਹੈ ਰੈਡੀ ਹੈ ਮਾਈਕ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਸ਼ਨ ਜਿਹੜਾ ਯੂਨੀਵਰਸਿਟੀ ਚ ਪੰਜਾਬ ਯੂਨੀਵਰਸਿਟੀ ਚ ਪ੍ਰੋਟੈਸਟ ਚੱਲ ਰਿਹਾ ਹੈ ਪ੍ਰੋਟੈਸਟ ਚੱਲ ਰਿਹਾ ਜਿਹੜਾ ਪੰਜਾਬ ਦੀ ਹੋਂਦ ਤੇ ਵਾਰ ਕੀਤਾ ਹੈ ਕੇਂਦਰ ਦੀ ਸਰਕਾਰ ਨੇ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਯੂਨੀਵਰਸਿਟੀ ਜਿਹੜੀ ਸਾਡੇ ਇਲਾਕੇ ਦੀ ਨਾਰਥ ਇੰਡੀਆ ਦੀ ਮੈਂ ਕਹੂੰਗਾ ਪ੍ਰੀਮੀਅਰ ਯੂਨੀਵਰਸਿਟੀ ਹੈ ਪੰਜਾਬ ਦੀ ਰੂਹ ਹੈ ਪੰਜਾਬ ਦੀ ਆਵਾਜ਼ ਹੈ ਜਿੱਥੋਂ ਪੜ ਕੇ ਪੰਜਾਬ ਦੇ ਬੱਚੇ ਬੱਚੀਆਂ ਨੇ ਦੁਨੀਆ ਭਰ ਦੇ ਵਿੱਚ ਆਪਦਾ ਨਾਮ ਨਾ ਖੱਟਿਆ ਪੰਜਾਬ ਦਾ ਦੇਸ਼ ਦਾ ਨਾਮ ਰੋਸ਼ਨ ਕੀਤਾ ਉਸ ਯੂਨੀਵਰਸਿਟੀ ਦਾ ਬੇਸਿਕ ਕੈਰੈਕਟਰ ਆਲਟਰ ਕਰਨ ਦਾ ਹੈ ਕਿ ਯਤਨ ਕੀਤਾ ਹੈ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਯੂਨੀਵਰਸਿਟੀ ਇੱਕ ਬਿਲਖਣ ਯੂਨੀਵਰਸਿਟੀ ਸੀ ਦੇਸ਼ ਭਰ ਦੇ ਵਿੱਚ ਕੱਲੀ ਪੰਜਾਬ ਯੂਨੀਵਰਸਿਟੀ ਹੈ ਜਿਹਦੇ ਚ ਇੱਕ ਇਲੈਕਟਿਡ ਸੈਨੇਟ ਤੇ ਸਿੰਡੀਕੇਟ ਹੈ ਤੇ ਉਹ ਸੈਨੇਟ ਤੇ ਸਿੰਡੀਕੇਟ ਜਿਹੜੀ ਹੈ ਕੰਪਲੀਟ ਪਾਵਰਜ਼ ਇੰਜੋਏ ਕਰਦੀ ਹੈ ਵਾਈਸ ਚਾਂਸਲਰ ਦੀਆਂ ਡਿਸੀਜਨਸ ਨੂੰ ਓਵਰਰੂਲ ਕਰਨ ਦੀ ਵੀ ਪਾਵਰ ਇਸ ਸੈਨੇਟ ਤੇ ਸਿੰਡੀਕੇਟ ਕੋਲੇ ਉਸ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ ਇੱਕ ਸਟੂਡੈਂਟਸ ਜਿਹੜੇ ਇੱਥੋਂ ਪੜ੍ਹ ਕੇ ਜਾਂਦੇ ਆ ਉਹ ਚੁਣ ਕੇ ਆਉਂਦੇ ਆ ਗ੍ਰੈਜੂਏਟ ਕਨਸਟੀਟੂਐਂਸੀ ਚੋਂ ਤੇ ਪੰਜਾਬ ਨਾਲ ਅਫੀਲੀਏਟਡ ਪੰਜਾਬ ਯੂਨੀਵਰਸਿਟੀ ਨਾਲ ਅਫੀਲੀਏਟਡ ਜਿਹੜੇ ਕਾਲਜੇਸ ਐ ਉਹਨਾਂ ਚੋਂ ਪੰਜਾਬ ਪਰਚੋ ਟੀਚਰਸ ਚੁਣ ਕੇ ਆਉਂਦੇ ਐ ਜਿਹੜੇ ਇੱਥੇ ਪੰਜਾਬ ਦੀ ਪੰਜਾਬ ਦੇ ਬੱਚਿਆਂ ਦੀ ਪੰਜਾਬੀਆਂ ਦੀ ਆਵਾਜ਼ ਬੁਲੰਦ ਕਰਦੇ ਐ ਐਨੀ ਡਿਸੀਜਨ ਥੈਟ ਇਜ਼ ਐਂਟੀ ਪੰਜਾਬ ਉਹਨੂੰ ਆਪੋਜ਼ ਕਰਨ ਦਾ ਕੰਮ ਸਾਡੇ ਸੈਨੇਟ ਤੇ ਸਿੰਡੀਕੇਟ ਤੇ ਇਲੈਕਟਡ ਮੈਂਬਰਸ ਕਰਦੇ ਸੀ ਉਹਨਾਂ ਦੀ ਆਪੋਜੀਸ਼ਨ ਕਾਰਨ ਜੋ ਬੀਜੇਪੀ ਆਰਐਸਐਸ ਆਫ ਦਾ ਅਜੈਂਡਾ ਲਾਗੂ ਕਰਨਾ ਚਾਹੁੰਦੀ ਹੈ ਉਹਦੇ ਵਿੱਚ ਦਿੱਕਤਾਂ ਆ ਰਹੀਆਂ ਸੀ ਜਿਹੜਾ ਹੁਣ ਨੋਟੀਫਿਕੇਸ਼ਨ ਕੀਤਾ ਹੈ ਇਹ ਯਤਨ 2020 ਦੇ ਵਿੱਚ ਵੀ ਹੋਇਆ ਸੀ ਜਦੋਂ ਇੱਕ ਯੂਜੀਸੀ ਨੇ ਚਿੱਠੀ ਲਿਖ ਕੇ ਵਾਈਸ ਚਾਂਸਲਰ ਨੂੰ ਕਿਹਾ ਸੀ ਕਿ ਗਵਰਨੈਂਸ ਰਿਫਾਰਮਸ ਕਮਿਸ਼ਨ ਬਣਾਓ ਤੇ ਯੂਨੀਵਰਸਿਟੀ ਦੇ ਕੈਰੈਕਟਰ ਦੇ ਵਿੱਚ ਚੇਂਜੇਸ ਲਿਆਓ ਵਾਈਸ ਚਾਂਸਲਰ ਨੇ ਇੱਕ 11 ਮੈਂਬਰੀ ਕਮੇਟੀ ਬਣਾਈ ਜਿਹਦੇ ਵਿੱਚ ਇੱਕ ਵੀ ਪੰਜਾਬ ਦਾ ਮੈਂਬਰ ਨਹੀਂ ਪਾਇਆ ਤੇ ਇਹੀ ਚੀਜ਼ਾਂ ਉਹਦੋਂ ਰეკਮੈਂਡ ਕੀਤੀਆਂ ਕਿ ਸੈਨੇਟ ਤੇ ਸਿੰਡੀਕੇਟ ਜਿਹੜਾ ਹੈ ਉਹਦਾ ਇਲੈਕਟਿਡ ਕੈਰੈਕਟਰ ਚੇਂਜ ਕਰਕੇ ਉਹਦਾ ਨੋਮੀਨੇਟਿਡ ਕੈਰੈਕਟਰ ਕਰ ਦਿਓ ਸਾਰੇ ਮੈਂਬਰ ਵਾਈਸ ਚਾਂਸਲਰ ਨੋਮੀਨੇਟ ਕਰੇਗਾ ਤੇ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਜੂਰਿਸਡਿਕਸ਼ਨ ਹੈ ਉਹਦੇ ਵਿੱਚ ਵੀ ਤਬਦੀਲੀਆਂ ਲਿਆਂਦੀਆਂ ਉਹਦੋਂ ਇਸੇ ਤਰ੍ਹਾਂ ਰੋਸ ਉੱਠਿਆ ਲੋਕਾਂ ਦੇ ਵਿੱਚ ਵਿਰੋਧ ਹੋਇਆ ਸੈਨੇਟ ਸਿੰਡੀਕੇਟ ਦੇ ਵਿੱਚ ਰੌਲਾ ਪਾਇਆ ਉਦੋਂ ਵੀ ਅਸੀਂ ਗੱਲ ਕਰ ਰਹੇ ਸੀ ਇੱਥੇ ਆਏ ਸ਼੍ਰੋਮਣੀ ਅਕਾਲੀ ਦਲ ਨੇ ਖੇਤਰੀ ਪਾਰਟੀ ਹੈ ਸਾਡੀ ਜ਼ਿੰਮੇਵਾਰੀ ਹੈ ਲੜਾਈ ਲੜੀ ਉਹ ਨੋਟੀਫਿਕੇਸ਼ਨ ਵਿਡਰੋ ਹੋਇਆ ਹੁਣ ਨੋਟੀਫਿਕੇਸ਼ਨ ਸਿੱਧਾ ਇਹਨਾਂ ਨੇ ਮਿਨਿਸਟਰੀ ਆਫ ਐਜੂਕੇਸ਼ਨ ਤੋਂ ਕਰਤਾ ਪਹਿਲਾਂ ਤਾਂ ਇਲੀਗੈਲਿਟੀ ਇਹੀ ਹੈ की मिनिस्ट्री ऑफ एजुकेशन दी ज्यूरिसडिक्शन ਨਹੀਂ ਹੈ दिस इज एन इंटर स्टेट बॉडी ਉਹ ਲਾਗੂ ਨਹੀਂ ਕਰ ਸਕਦੇ ਇੱਥੇ ਹੁਣ ਜਿਹੜੀਆਂ ਇਹ ਚੇਂजेस ਹੈ ਇਹਦੇ ਚ ਮਨਸ਼ਾ ਕੀ ਹੈ ਕੇਂਦਰ ਸਰਕਾਰ ਦੀ ਤੁਸੀਂ ਪੁੱਛੋਗੇ ਜਾਂ ਆਰਐਸਐਸ ਦੀ ਮਨਸ਼ਾ ਕੀ ਹੈ ਮਨਸ਼ਾ ਹੈ ਐਜੂਕੇਸ਼ਨਲ ਇੰਸਟੀਟਿਊਸ਼ਨਸ ਤੇ ਕੰਟਰੋਲ ਕਰਨਾ ਆਪ ਦਾ ਅਜੰਡਾ ਆਪ ਦਾ ਕਰਿਕੂਲਮ ਆਪ ਦਾ ਸਿਲੇਬਸ ਲਾਗੂ ਕਰਨਾ ਤਾਂਕਿ ਉੱਥੋਂ ਦੀ ਨੌਜਵਾਨ ਪੀੜ੍ਹੀ ਉਹ ਪੜ ਸਕੇ ਜੋ ਉਹ ਪੜਾਉਣਾ ਚਾਹੁੰਦੇ ਐ ਇਤਿਹਾਸ ਉਸ ਤਰ੍ਹਾਂ ਦਾ ਪੜ ਸਕੇ ਜਿਸ ਤਰ੍ਹਾਂ ਦਾ ਉਹ ਪੜਾਉਣਾ ਚਾਹੁੰਦੇ ਐ ਅਨੇਕਾਂ ਉਦਾਹਰਨਾਂ ਆਪਾਂ ਹਿੰਦੁਸਤਾਨ ਚ ਦੇਖ ਰਹੇ ਹਾਂ ਕਿ ਸਾਊਥ ਇੰਡੀਆ ਚ ਸਰਕਾਰਾਂ ਨੇ ਵਿਰੋਧ ਕੀਤਾ ਜਿੱਥੇ ਇਤਿਹਾਸ ਨੂੰ ਤੋੜ ਮੋੜ ਕੇ ਆਪਦੀ ਕਨਵੀਨੀਅੰਸ ਮੁਤਾਬਕ ਆਪਦੀ ਸੋਚ ਮੁਤਾਬਕ ਐ ਆਰਐਸਐਸ ਵਾਲੇ ਪੇਸ਼ ਕਰ ਰਹੇ ਐ ਦੂਸਰੀ ਚੀਜ਼ ਸੈਨੇਟ ਐਂਡ ਸਿੰਡੀਕੇਟ ਬੀਇੰਗ ਸੁਪਰੀਮ ਬਾਡੀਜ਼ ਉਹ ਸਿਲੈਕਸ਼ਨ ਕਮੇਟੀ ਦਾ ਵੀ ਕੰਮ ਕਰਦੀ ਹੈ ਜਿੰਨੇ ਪੰਜਾਬ ਯੂਨੀਵਰਸਿਟੀ ਦੇ ਕਾਲਜਸ ਆ ਉਹਨਾਂ ਚ ਪ੍ਰਿੰਸੀਪਲ ਕੌਣ ਲੱਗਣਗੇ ਉਹਨਾਂ ਚ ਪ੍ਰੋਫੈਸਰ ਕਿਹੜੇ ਅਪਾਇੰਟ ਹੋਣਗੇ ਉਹ ਸਾਰਾ ਕੰਮ ਵੀ ਸੈਨੇਟ ਤੇ ਸਿੰਡੀਕੇਟ ਕਰਦੀ ਹੈ 200 ਤੋਂ ਵੱਧ ਕਾਲਜ ਪੰਜਾਬ ਯੂਨੀਵਰਸਿਟੀ ਨਾਲ ਅਫੀਲੀਏਟਡ ਹੈ 2 ਲੱਖ ਤੋਂ ਵੱਧ ਬੱਚਾ ਪੰਜਾਬ ਯੂਨੀਵਰਸਿਟੀ ਦੇ ਉਹਨਾਂ ਕਾਲਜੇਸ ਦੇ ਵਿੱਚ ਪੰਜਾਬ ਦਾ ਬੱਚਾ ਪੜਦਾ ਹੈ ਜੇ ਤੁਸੀਂ ਆ ਕੀ ਕੇ ਕੋਰਸਪੋਂਡੈਂਸ ਵਾਲੇ ਪਾਲੋਂ ਵਿੱਚ ਤਾਂ 3-4 ਲੱਖ ਬੱਚਾ ਪੰਜਾਬ ਯੂਨੀਵਰਸਿਟੀ ਦੇ ਕੋਰਸੇ ਰਾਹੀਂ ਪੜ ਰਿਹਾ ਹੈ ਉਹ 2 ਲੱਖ ਬੱਚੇ ਨੂੰ ਜਾਂ 3-4 ਲੱਖ ਬੱਚੇ ਨੂੰ ਇਨਫਲੂਐਂਸ ਕਰਨ ਦਾ ਇਹਨਾਂ ਦੀ ਮਨਸ਼ਾ ਹੈ ਕਿ ਅਸੀਂ ਆਪਦਾ ਏਜੰਡਾ ਨੌਜਵਾਨ ਪੀੜ੍ਹੀ ਤੱਕ ਉਹਨਾਂ ਦਾ ਬ੍ਰੇਨ ਵਾਸ਼ ਇਸ ਤਰ੍ਹਾਂ ਕਰਦੀ ਏ ਪੜ੍ਹਾ ਪੜਾ ਕੇ ਕਿ ਉਹ ਭਾਜਪੀ ਆਰਐਸਐਸ ਦੇ ਏਜੰਡੇ ਤੇ ਚੱਲਣ ਇਹ ਕੰਮ ਕਿਸੇ ਕੀਮਤ ਤੇ ਨਹੀਂ ਹੋਣ ਦੇਵਾਂਗੇ ਬਿਕਾਉਜ਼ ਇਹ ਇਕੱਲਾ ਇੱਕ ਫੈਸਲਾ ਨਾ ਸਮਝਿਓ ਜਾਂ ਇਹਨੂੰ ਨੋਟੀਫਿਕੇਸ਼ਨ ਨਾ ਸਮਝਿਓ ਇਹ ਪੰਜਾਬ ਦੀ ਪਹਿਚਾਨ ਤੇ ਵਾਰ ਹੈ ਪੰਜਾਬ ਦੀ ਆਵਾਜ਼ ਜਿਹੜੀ ਹੈ ਉਹਨੂੰ ਦਬਾਉਣ ਦਾ ਇੱਕ ਕੋਝਾ ਯਤਨ ਹੈ ਇਨੂੰ ਕਿਸੇ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਨੂੰ ਸ਼ਰੋਮਨੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਭੇਜਿਆ ਸਾਡੀ ਡੈਲੀਗੇਸ਼ਨ ਆਈ ਹੈ ਅੱਜ ਸਾਰੀ ਇਹ ਵਿਸ਼ਵਾਸ ਦਿਵਾਉਣ ਵਾਸਤੇ ਕਿ ਇਸ ਲੜਾਈ ਦੇ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਹੁੰਦਿਆਂ ਆਪਦੀ ਜ਼ਿੰਮੇਵਾਰੀ ਸਮਝਦਿਆਂ ਅੱਗੇ ਹੋ ਕੇ ਇਹ ਲੜਾਈ ਲੜਾਂਗੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਉਣਗੇ ਇੱਥੇ ਭੈਣ ਜੀ ਹਰ ਸਿਮਰਤ कौर ਬਾਦਲ ਜੀ ਵੀ ਆਉਣਗੇ ਤੇ ਜਿੱਥੋਂ ਤੱਕ ਇਹ ਲੜਾਈ ਲੜਨੀ ਪਈ ਮੈਨੂੰ ਇੱਕ ਗੱਲ ਦੀ ਤਸੱਲੀ ਵੀ ਹੋਈ ਸੰਤੁਸ਼ਟੀ ਵੀ ਹੋਈ ਤੇ ਮੇਰੇ ਤੇ ਉਸ ਗੱਲ ਦਾ ਵਜਨ ਵੀ ਬੜਾ ਹੈ ਜਿੰਨੇ ਨੌਜਵਾਨ ਮੇਰੇ ਵੀਰ ਇੱਥੇ ਬੈਠੇ ਐ ਸਭ ਨੇ ਵਿਸ਼ਵਾਸ ਪ੍ਰਗਟਾਇਆ ਕਿ ਸਾਨੂੰ ਤੁਹਾਡੇ ਤੇ ਆਸ ਹੈ ਤੁਸੀਂ ਖੇਤਰੀ ਪਾਰਟੀਆਂ ਪੰਜਾਬ ਦੀ ਤੁਹਾਡੇ ਵੱਲ ਵੇਖ ਰਹੇ ਆ ਅਸੀਂ ਇਸ ਲੜਾਈ ਚ ਤੁਹਾਨੂੰ ਅਗਵਾਈ ਕਰਨੀ ਪਊਗੀ ਇਹ ਥੋਡੀ ਲੜਾਈ ਹੈ ਸਾਡੀ ਲੜਾਈ ਨਹੀਂ ਇਹ ਅਹਿਸਾਸ ਪਹਿਲਾਂ ਵੀ ਸੀ ਅੱਜ ਇਹਨਾਂ ਨੇ ਅਹਿਸਾਸ ਹੋਰ ਪੱਕਾ ਕਰਾਇਆ ਸੋ ਇਹਨਾਂ ਦਾ ਵਿਸ਼ਵਾਸ ਪੰਜਾਬ ਤੇ ਬੱਚੇ ਬੱਚੀਆਂ ਦਾ ਵਿਸ਼ਵਾਸ ਉਸ ਵਿਸ਼ਵਾਸ ਤੇ ਪਹਿਰਾ ਦਿੰਦਿਆਂ ਇਸ ਲੜਾਈ ਨੂੰ ਇਹਦੀ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ ਜੋ ਲੜਾਈ ਲੜਨੀ ਪਈ 10 ਤਰੀਕ ਨੂੰ ਪਹਿਲਾਂ ਇਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਵੱਡਾ ਪ੍ਰੋਟੈਸਟ ਰੱਖਿਆ ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਕਾਡਰ ਸਾਡਾ ਸਟੂਡੈਂਟ ਵਿੰਗ ਤੇ ਸਾਡੇ ਜਿਹੜੇ ਨੇੜੇ ਤੇੜੇ ਜਿੰਨਾ ਕਾਡਰ ਹੈ ਤੋਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਨਾਲ ਸ਼ਾਮਲ ਹੋ ਕੇ ਉਸ ਪ੍ਰੋਟੈਸਟ ਨੂੰ ਕਾਮਯਾਬ ਕਰਾਂਗੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇਹੀ ਕਿਹਾ ਕਿ ਬੈਠ ਕੇ ਮਿਲ ਬੈਠ ਕੇ ਵਿਚਾਰ ਕਰਕੇ ਸਲਾਹ مشوره ਨਾਲ ਸਭ ਨੂੰ ਨਾਲ ਲੈ ਕੇ ਜੋ ਅਗਲੀ ਰਣਨੀਤੀ ਤਿਆਰ ਹੋਊਗੀ ਉਹਦੇ ਤੇ ਪੈਰਾ ਦੇਵਾਂਗੇ ਧੰਨਵਾਦ ਜੀ ਅੱਜ ਤੁਹਾਡੇ ਨਾਲ ਬਾਕੀ ਅਕਾਲੀ ਦਲ ਦੇ ਵੀ ਜਿਹੜੇ ਬੈਠੇ ਸੀ ਤੁਹਾਡੇ ਤੋਂ ਜਿਹੜੇ ਵੱਖਰੇ ਹੋਏ ਉਹ ਬੈਠੇ ਸਰਪ੍ਰਿੰਤ ਖਾਲਸਾ ਬੈਠੇ ਸੀ ਇੱਥਰ ਸੇਮ ਸਿੰਘ ਹੋਰੀ ਬੈਠੇ ਸੀ ਅਮਰਪਾਲ ਦੇ ਪਿਤਾ ਨੇ ਹੋ ਇਕੱਠੇ ਇੱਕ ਮੰਚ ਤੇ ਤੁਸੀਂ ਬੈਠੇ ਤੇ ਨਾਲ ਵਿਦਿਆਰਥੀ ਵੀ ਸੀਗੇ ਕਿ ਸੁਨੇਹਾ ਦੇ ਦੇਖੋ ਮੈਨੂੰ ਮੈਂ ਕਿਸੇ ਦੀ ਸਾਰੇ ਆਏ ਆ ਇਸ ਸੰਘਰਸ਼ ਚ ਸਭ ਨੂੰ ਜੀ ਆਇਆਂ ਨੂੰ ਕਿਉਂਕਿ ਮੈਂ ਵੀ ਇਸ ਯੂਨੀਵਰਸਿਟੀ ਦਾ ਵਿਦਿਆਰਥੀ ਰਿਹਾ ਚਰੋਮਨੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਇੱਥੋਂ ਐਮਏ ਇਕਨੋਮਿਕਸ ਕਰਕੇ ਵਿਦੇਸ਼ ਤੇ ਵਿੱਚ ਪੜ੍ਹਾਈ ਕੀਤੀ ਇਸ ਯੂਨੀਵਰਸਿਟੀ ਨਾਲ ਸਾਡਾ ਇੱਕ ਬੜਾ ਅ ਇਮੋਸ਼ਨਲ ਕਨੈਕਟ ਵੀ ਹੈ ਆਫ ਦਾ ਬਚਪਨ ਜਾਂ ਕਹਿ ਲੋ ਜਵਾਨੀ ਦਾ ਬਿਹਤਰ ਹਿੱਸਾ ਏਸ ਯੂਨੀਵਰਸਿਟੀ ਦੇ ਵਿੱਚ ਬਤਾਇਆ ਏਸ ਯੂਨੀਵਰਸਿਟੀ ਦੀ ਹੋਂਦ ਨੂੰ ਇਹਦੇ ਕੈਰੈਕਟਰ ਨੂੰ ਕਿਸੇ ਤਰ੍ਹਾਂ ਦੀ ਜੇ ਕੋਈ ਢਾਹ ਲਾਉਣ ਦੀ ਕੋਸ਼ਿਸ਼ ਕਰੇਗਾ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਠੀਕ ਥੈਂਕ ਯੂ ਜੀ